ਬੋਲਣ ਨਾਲੋਂ ਚੁੱਪ ਚੰਗੇਰੀ, ਚੁੱਪ 'ਚ ਹੈ ਸੌ ਪਰਦਾ। ਜੇ ਮਨਸੂਰਾ ਚੁੱਪ ਕਰ ਰਹਿੰਦਾ, ਸੂਲੀ ਕਾਸ ਨੂੰ ਚੜ੍ਹਦਾ। ਇੱਕ ਸਧਾਰਨ ਜਿਹੇ ਪਿੰਡ ਵਿੱਚ, ਸਧਾਰਨ ਜਿਹੇ ਪਰਿਵਾਰ 'ਚ ਪੈਦਾ ਹੋ ਕੇ ਇਸ ਕਦਰ ਬੁਲੰਦੀਆਂ ਛੂਹੀਆਂ ਉਹਨਾਂ ਨੇ, ਸਾਰੇ ਰਿਕਾਰਡ ਤੋੜ ਦਿੱਤੇ। ਉਹ ਨਾਂ, ਉਹਦਾ ਨਾਂ ਹੀ ਇੰਨਾ ਹੋ ਗਿਆ, ਲੈਵਲ ਹੀ ਉਹਦਾ ਇਹ ਹੋ ਗਿਆ, ਜੈਲਸੀ 'ਚ ਕਰਨ ਡਏ ਆ ਉਹ। ਇਹਨਾਂ ਨੂੰ ਇਹ ਨਹੀਂ ਪਤਾ ਉਹ ਫਿਲਮ 'ਚ ਕੰਮ ਕਰੇ ਨਾ ਕਰੇ, ਉਹਦਾ ਕੋਈ ਨੁਕਸਾਨ ਨਹੀਂ ਹੋਣਾ, ਹੋਣਾ ਫਿਲਮ ਦਾ ਹੀ ਨੁਕਸਾਨ ਹੈ, ਉਹਦਾ ਕੀ ਨੁਕਸਾਨ ਹੈ?
ਜੀ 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 ਜੀ
ਉਹ ਨਵਰਾਜ ਜੀ ਨੂੰ, ਯੁਵਰਾਜ ਜੀ ਨੂੰ ਇਸ ਤਰ੍ਹਾਂ ਹੀ ਲੱਗਦਾ ਉਹ। ਜੇ ਕੋਈ ਬੱਚਾ ਕਿਸੇ ਦਾ ਵਧੇ ਫੁੱਲੇ ਤਾਂ ਉਹਨੂੰ ਪਿਆਰ ਕਰਿਆ ਕਰੋ, ਉਹ ਫਖਰ ਆ Punjab ਦਾ ਵੀ ਅਤੇ ਭਾਰਤ ਦਾ ਵੀ। ਉਹਨਾਂ ਨੂੰ ਕੋਈ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੁੰਦੀ ਆਰਟਿਸਟ ਨੂੰ।
ਜੀ
ਆਰਟਿਸਟ ਸਿਰਫ ਪਿਆਰ ਕਰ ਸਕਦਾ, ਮੁਹੱਬਤ ਕਰ ਸਕਦਾ, ਵਰਨਾ ਵਤਨ ਉਹਨੂੰ ਵੀ ਬੜਾ ਪਿਆਰਾ ਹੁੰਦਾ।
ਜੀ
ਮੈਂ ਤਾਂ ਦੱਸਿਆ, ਲੋਕਾਂ ਨੂੰ ਮੈਸੇਜ ਦੇਣ ਦੀ ਲੋੜ ਨਹੀਂ, ਲੋਕਾਂ ਨੂੰ ਮੈਸੇਜ ਰੱਬ ਵੱਲੋਂ ਹੀ ਹੈ। ਉਹ ਨਹੀਂ ਚਾਹੁੰਦੇ, ਉਹ ਜੰਗ ਤੋਂ ਡਰਦੇ ਆ।
ਜੀ।
ਲੋਕੀ ਜੇ ਬੋਲਦੇ ਵੀ ਆ, ਕੋਈ ਮਜਬੂਰੀ 'ਚ ਬੋਲਦੇ ਆ, ਵਰਨਾ ਕੋਈ ਜੰਗ ਨਹੀਂ ਚਾਹੁੰਦਾ।
ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਤੇ ਤੁਸੀਂ ਦੇਖ ਰਹੇ ਹੋ Voice of Punjab. Diljit Dosanjh ਦੀ ਸਰਦਾਰ ਜੀ ਥ੍ਰੀ ਫਿਲਮ ਨੂੰ ਲੈ ਕੇ ਵਿਵਾਦ ਸ਼ੁਰੂ ਹੋਇਆ ਤੇ ਇਸ ਦੇ ਵਿੱਚ ਦੇਖਣ ਨੂੰ ਇਹ ਆ ਰਿਹਾ ਹੈ ਕਿ ਕੁਝ Punjabi ਕਲਾਕਾਰ ਉਹਨਾਂ ਦੇ ਵਿਰੋਧ ਕਰ ਰਹੇ ਹਨ, ਪਰ ਅਸੀਂ ਅੱਜ ਜਿਸ ਸ਼ਖਸੀਅਤ ਨਾਲ ਮਿਲਾਵਾਂਗੇ ਉਹ Diljit Dosanjh ਦੇ ਹੱਕ ਵਿੱਚ ਖੁੱਲ੍ਹ ਕੇ ਬੋਲ ਰਹੇ ਨੇ। ਮੇਰੇ ਨਾਲ ਮੌਜੂਦ ਹੈ Punjab ਦੇ ਰਾਜ ਗਾਇਕ ਪਦਮ ਸ਼੍ਰੀ ਹੰਸਰਾਜ ਹੰਸ। ਹੰਸ ਜੀ,
ਜਨਾਬ ਰੰਗਪੁਰੀ ਸਾਹਿਬ, ਜਨਾਬ ਜਨਾਬ,
ਬਹੁਤ ਬਹੁਤ ਮਿਹਰਬਾਨੀ ਤੁਸੀਂ ਸਮਾਂ ਦਿੱਤਾ।
ਅੱਲਾ ਤੁਹਾਡੀ ਮਿਹਰਬਾਨੀ, ਤੁਸੀਂ ਤਸ਼ਰੀਫ ਲਿਆਏ।
ਕਹਿੰਦੇ ਨੇ ਜਦੋਂ ਸੱਚ ਬੋਲਣ ਦੀ ਜ਼ਰੂਰਤ ਹੋਵੇ ਨਾ, ਉਦੋਂ ਅਗਰ ਸੱਚ ਨਾ ਬੋਲਿਆ ਜਾਂਦਾ ਤਾਂ ਸੱਚ ਨਹੀਂ ਹੁੰਦਾ।
ਜੀ ਜੀ।
ਤੁਸੀਂ ਵੀ ਅੱਜ ਬਿਲਕੁਲ ਉਸੇ ਤਰੀਕੇ ਜਿਵੇਂ ਪਹਿਲਾਂ ਤੁਸੀਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਬੋਲਿਆ ਸੀ, ਉਦੋਂ ਵੀ ਹੱਕ ਆਏ ਸੀ। Diljit Dosanjh ਦੇ ਹੱਕ 'ਚ ਆਉਣ ਦਾ ਕੀ ਸਭ ਤੋਂ ਵੱਡਾ ਕਾਰਨ ਹੈ ਤੁਹਾਡਾ?
ਕਾਰਨ ਇਹ ਆ ਕਿ ਉਹ ਇੱਕ ਸਧਾਰਨ ਜਿਹੇ ਪਿੰਡ ਵਿੱਚ, ਸਧਾਰਨ ਜਿਹੇ ਪਰਿਵਾਰ 'ਚ ਪੈਦਾ ਹੋ ਕੇ ਇਸ ਕਦਰ ਬੁਲੰਦੀਆਂ ਛੂਹੀਆਂ ਉਹਨਾਂ ਨੇ, ਸਾਰੇ ਰਿਕਾਰਡ ਤੋੜ ਦਿੱਤੇ। ਪਹਿਲਾਂ ਆਪਣੇ ਪਿੰਡ ਦਾ, ਫਿਰ ਆਪਣੇ ਸ਼ਹਿਰ ਦਾ, ਫਿਰ ਆਪਣੇ ਵਤਨ Punjab ਦਾ, ਫਿਰ ਪੂਰੇ ਭਾਰਤ ਦਾ ਤਿਰੰਗਾ ਲੈ ਕੇ ਪੂਰੀ ਦੁਨੀਆ ਨੂੰ ਦੱਸਿਆ ਕਿ ਪੰਜਾਬੀਆਂ ਦੀ ਸ਼ਾਨ ਵੱਖਰੀ, ਲੋਕ ਦੁਨੀਆ 'ਚ ਵੱਸਦੇ ਬਥੇਰੇ, ਪੰਜਾਬੀਆਂ ਦੀ ਸ਼ਾਨ ਵੱਖਰੀ।
ਜੀ ਜੀ ਪੰਜਾਬੀਆਂ ਦੀ ਸ਼ਾਨ।
ਐ ਲੋਕੋ, ਤੁਹਾਡੇ ਬੱਚਿਆਂ ਵਰਗਾ ਆ। ਮੈਨੂੰ ਤਾਂ ਉਹਨਾਂ 'ਚੋਂ ਮੇਰੇ ਤੋਂ, ਜਿੱਦਾਂ ਮੈਂ ਆਪਣੇ ਬੇਟਿਆਂ ਨੂੰ ਪਿਆਰ ਕਰਦਾ, ਨਵਰਾਜ ਜੀ ਨੂੰ, ਯੁਵਰਾਜ ਜੀ ਨੂੰ, ਇਸ ਤਰ੍ਹਾਂ ਹੀ ਲੱਗਦਾ ਉਹ।
ਜੀ
ਜੇ ਕੋਈ ਬੱਚਾ ਕਿਸੇ ਦਾ ਵਧੇ ਫੁੱਲੇ ਤਾਂ ਉਹਨੂੰ ਪਿਆਰ ਕਰਿਆ ਕਰੋ, ਉਹ ਫਖਰ ਆ Punjab ਦਾ ਵੀ ਅਤੇ ਭਾਰਤ ਦਾ ਵੀ। ਉਹਦੇ ਕਿਰਦਾਰ 'ਤੇ ਸ਼ੱਕ ਕਰਨੀ ਇਹ ਗੁਨਾਹ ਆ, ਕਿਉਂਕਿ ਉਹਨਾਂ ਨੇ ਉਦੋਂ ਫਿਲਮ ਸ਼ੁਰੂ ਕੀਤੀ ਜਦੋਂ ਕੋਈ ਟੈਨਸ਼ਨ ਨਹੀਂ ਸੀ, ਕੋਈ ਕੰਟਰੋਵਰਸੀ ਨਹੀਂ ਸੀ।
ਜੀ ਜੀ
ਜੇ ਉਹਨਾਂ ਨੂੰ ਪਤਾ ਹੁੰਦਾ ਕਿ ਐਸਾ ਹੋਣਾ ਤਾਂ ਸ਼ਾਇਦ ਡਿਲੇ ਹੋ ਜਾਂਦੀ।
ਜੀ।
ਉਹ ਪਹਿਲਾਂ ਦੀ ਫਿਲਮ ਬਣੀ ਆ। ਸੋ ਚਲੋ ਨਹੀਂ ਰਿਲੀਜ਼ ਹੋਣ ਦਿੱਤੀ, ਪਹਿਲਾਂ ਸੈਂਸਰ ਬੋਰਡ ਨੇ ਕਿਉਂ ਕੀਤੀ, ਯਾਨੀ
ਜੀ
ਕਲੀਅਰ ਕਿਉਂ ਕੀਤਾ?
ਜੀ।
ਅਗਰ ਕੀਤਾ ਸੀ ਤਾਂ ਮਤਲਬ ਕੋਈ ਇਤਰਾਜ਼ਯੋਗ ਗੱਲ ਨਹੀਂ ਸੀ। ਉਹ ਐਵੇਂ ਹੀ ਇਹਨਾਂ ਨੇ ਬਾਤ ਦਾ ਬਤੰਗੜ ਬਣਾ ਕੇ ਇਸ਼ੂ ਬਣਾ ਲਿਆ ਅਤੇ ਉਹਨੂੰ ਐਵੇਂ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਪਏ ਜਿਹੜੀਆਂ ਕਿ ਕਰਨੀਆਂ ਵਾਜਬ ਹੀ ਨਹੀਂ।
ਜੀ।
ਉਹਨਾਂ ਨੂੰ ਕੋਈ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੁੰਦੀ ਆਰਟਿਸਟ ਨੂੰ।
ਜੀ
ਆਰਟਿਸਟ ਸਿਰਫ ਪਿਆਰ ਕਰ ਸਕਦਾ, ਮੁਹੱਬਤ ਕਰ ਸਕਦਾ, ਵਰਨਾ ਵਤਨ ਉਹਨੂੰ ਵੀ ਬੜਾ ਪਿਆਰਾ ਹੁੰਦਾ, ਉਹ ਵਤਨ ਪ੍ਰਸਤ ਹੁੰਦਾ ਢਿੱਡੋਂ, ਲੇਕਿਨ ਉਹ ਪੂਰੀ ਦੁਨੀਆ ਨੂੰ ਪਿਆਰ ਕਰਦਾ ਕਿ ਉਹਨੂੰ ਪਤਾ ਹੈ ਕਿ ਸਾਰੇ ਮੁਲਕਾਂ 'ਚ ਬੰਦੇ ਬੈਠੇ ਉਹ ਨਹੀਂ ਮਾੜੇ, ਸਿਸਟਮ ਮਾੜੇ ਨੇ, ਕੋਈ ਪੋਲੀਟਿਕਸ ਜਾਂ ਕੋਈ ਵੱਡੇ ਮੁਲਕਾਂ ਦੀ ਜਿਹੜੇ ਇਹਨਾਂ ਦੋਨਾਂ ਮੁਲਕਾਂ ਨੂੰ ਇਕੱਠੇ ਨਹੀਂ ਬਹਿਣ ਦਿੰਦੇ, ਵਰਨਾ ਲੋਕ ਉੱਧਰ ਦੇ ਵੀ ਮਾੜੇ ਨਹੀਂ, ਇੱਧਰ ਦੇ ਲੋਕ ਵੀ ਨਹੀਂ ਜੰਗ ਚਾਹੁੰਦੇ, ਉਹ ਵੀ ਨਹੀਂ ਚਾਹੁੰਦੇ।
ਜੀ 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 ਜੀ।
ਪਤਾ ਨਾ ਲੋਕਾਂ ਨੂੰ ਕਿ ਜੰਗ ਦਾ ਨਾਮ ਭੈੜਾ ਆ, ਇਹਦੇ ਵਿੱਚ ਜੰਗ ਲਵਾਉਣ ਵਾਲਿਆਂ ਦਾ ਕੱਖ ਨਹੀਂ ਜੋ ਜਾਣਾ, ਇਹਦੇ ਵਿੱਚ ਮਾਸੂਮ ਲੋਕ ਮਰਨੇ ਨੇ, ਮਾਸੂਮ ਲੋਕ, ਬੇਕਸੂਰ ਲੋਕ।
ਜੀ ਜੀ।
ਇਸ ਕਰਕੇ ਤੌਬਾ, ਜੇ ਜੰਗ ਹੁਣ ਖਤਮ ਹੀ ਹੋ ਗਿਆ ਤੇ ਤੁਸੀਂ ਆਹ ਜਿਹੜਾ ਸ਼ਬਦੀ ਜੰਗ ਜਿਹਾ ਸ਼ੁਰੂ ਕੀਤਾ ਇਹਨੂੰ ਵੀ ਛੱਡੋ ਪਰੇ।
Diljit Dosanjh, ਜਿਵੇਂ ਤੁਸੀਂ ਵੀ ਦੱਸਿਆ ਕਿ ਅਸੀਂ ਵੀ ਦੇਖ ਰਹੇ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਤਿਰੰਗਾ ਲੈ ਕੇ ਗਏ ਨੇ, ਉਸੇ ਦੇਸ਼ ਦੇ ਵਿੱਚ ਉਹਨਾਂ ਦਾ ਵਿਰੋਧ ਹੋਣਾ ਕਿੰਨਾ ਕੁ ਜਾਇਜ਼ ਹੈ?
ਹਾਂਜੀ, ਬਿਲਕੁਲ ਜਾਇਜ਼ ਨਹੀਂ, ਬਿਲਕੁਲ ਨਾਜਾਇਜ਼ ਹੈ। ਇਹ ਤਾਂ ਸਰਾਸਰ ਨਾ ਇਨਸਾਫੀ ਹੈ। ਜਿਹੜਾ ਬੱਚਾ ਇੰਨਾ ਓਨੈਸਟ ਆ, ਇੰਨਾ ਨਾਮਵਰ ਆ, ਸੋ ਉਹ ਤਾਂ ਇੱਥੇ ਇੱਥੇ ਦਾ ਯਾਨੀ ਸਰਮਾਇਆ ਆ, ਸਾਡਾ ਐਸੈਟ ਹੈ ਸਾਡਾ ਬਣਦਾ।
ਜੀ ਜੀ
ਅਸੀਂ ਕਹਿ ਸਕਦੇ ਹਾਂ ਕਿ Punjab ਦੇ ਬੱਚਿਆਂ ਨੇ ਉਹ ਵੈਨਿਊ ਪੈਕਡ ਕਰਤੇ ਜਿਹੜੇ ਸੋਚ ਵੀ ਨਹੀਂ ਸਕਦੇ। ਸਾਰੀਆਂ ਸਰਹੱਦਾਂ ਪਾਰ ਕਰ ਗਿਆ, ਬਾਲੀਵੁੱਡ, ਹਾਲੀਵੁੱਡ ਸਭ। ਕਿਸੇ ਆਰਟਿਸਟ ਲਈ ਇੰਨੀ ਦੁਨੀਆ ਆਈ ਹੈ ਬਾਹਰਲੇ ਸ਼ੋਆਂ 'ਚ? ਇੱਥੇ ਤਾਂ ਰੱਖ ਕੇ ਵੈਸੇ ਹੀ ਬਹੁਤ ਦੁਨੀਆ ਆ ਜਾਂਦੀ, ਮੁਲਕ ਸਾਂਭਿਆ। ਜੋ ਉੱਥੇ ਜਿੱਥੇ ਹਾਲ ਖਾਲੀ ਰਹਿੰਦੇ ਸੀ ਉੱਥੇ ਦੇਖਿਆ ਗੋਰੇ ਵੀ, ਗੋਰਿਆਂ ਦੇ ਵੀ ਨਸੀਬ 'ਚ ਨਹੀਂ ਇੰਨਾ ਆਇਆ ਕਰਾਊਡ ਜਿੰਨਾ ਉਹਦੇ ਆਇਆ।
ਜੀ, ਜੀ
ਅਤੇ ਉਹਨੂੰ ਪਿਆਰ ਕਰੋ ਯਾਰ, ਸਿਰਫ ਉਹ ਪਿਆਰ ਦੇ ਕਾਬਲ ਹੈ।
ਜੀ। ਤੁਸੀਂ, ਮੈਂ ਦੇਖ ਰਿਹਾ ਕਿ ਕਈ ਸਾਲਾਂ ਤੋਂ, ਮੈਂ ਤਾਂ ਕਾਫੀ ਦੇਖ ਰਿਹਾ ਤੁਹਾਨੂੰ, ਪਾਕਿਸਤਾਨ ਕਈ ਵਾਰ ਗਏ ਹੋ, ਦੋਨਾਂ ਦੇਸ਼ਾਂ ਵਿੱਚ ਜਦੋਂ ਵੀ ਸ਼ਾਂਤੀ ਦੀ ਗੱਲ ਆਉਂਦੀ ਹੈ ਤੁਸੀਂ ਸਭ ਤੋਂ ਪਹਿਲਾਂ ਝੰਡਾ ਚੱਕ ਕੇ ਤੁਰਦੇ ਹੋ।
ਹਾਂਜੀ ਹਾਂਜੀ।
ਅੱਜ ਇੱਦਾਂ ਦੇ ਹਾਲਾਤ ਆਉਂਦੇ ਤੇ ਕਿੱਦਾਂ ਦਾ ਮਹਿਸੂਸ ਹੁੰਦਾ?
ਇੱਕ ਵਕਤ ਆਇਆ ਸੀ ਦੋਨੇ ਮੁਲਕਾਂ ਦੇ ਸੁਹਿਰਦ ਲੋਕਾਂ ਨੇ, ਸੰਜੀਦਾ ਲੋਕਾਂ ਨੇ, ਉਹ 'ਚ ਮਾਣਕ ਸਾਹਿਬ, ਸਰਦਾਰ ਸਤਨਾਮ ਸਿੰਘ ਮਾਣਕ ਸਾਹਿਬ, ਗੁਲਜ਼ਾਰ ਸਾਹਿਬ, ਉੱਧਰੋਂ ਭਾਜੀ ਸੀਗੇ ਇਸੇ ਲੈਵਲ ਦੇ, ਮੈਂ ਹੁਣ ਨਾਮ ਭੁੱਲ ਗਿਆ ਕਈਆਂ ਦੇ।
ਜੀ ਜੀ
ਉਹ ਸਾਰਿਆਂ ਨੇ ਰਲ ਕੇ ਇੱਕ ਮੰਚ ਬਣਾਇਆ ਸੀ, ਹਿੰਦ ਪਾਕ ਦੋਸਤੀ ਮੰਚ।
ਜੀ।
ਪਹਿਲੀ ਵਾਰੀ ਜਦੋਂ ਮੇਲਾ ਲੱਗਾ ਦੋ ਚਾਰ ਸੌ ਬੰਦਾ ਸੀ, ਹੁਣ ਦੋ ਚਾਰ ਲੱਖ ਹੁੰਦਾ।
ਜੀ
ਮੈਂ ਦਸ ਗਿਆਰਾਂ ਸਾਲ ਲਗਾਤਾਰ ਗਿਆ ਉੱਥੇ, ਪਹਿਲੇ ਮੇਲੇ ਤੋਂ ਲੈ ਕੇ ਦਸ ਗਿਆਰਾਂ ਸਾਲ।
ਜੀ
ਲੇਕਿਨ ਮੈਂ ਵਿੱਚ ਉਧਰ ਸਰਹੱਦ ਕ੍ਰੋਸ ਕਰਕੇ ਪਾਕਿਸਤਾਨ ਵਾਲੀ ਸਾਈਡ 'ਤੇ ਵਾਹਗਾ ਬਾਰਡਰ ਵਾਲੇ ਗੇਟ 'ਤੇ ਉੱਧਰੋਂ ਚੜ੍ਹ ਕੇ ਵੀ ਗਾਉਂਦਾ ਰਿਹਾ।
ਜੀ।
ਨਾਲ ਮੈਂ ਮਹਿਸੂਸ ਕੀਤਾ ਉੱਥੇ ਜਾ ਕੇ ਰਹਿ ਕੇ ਕਿ ਲੋਕ ਨਹੀਂ ਮਾੜੇ, ਪੋਲੀਟੀਸ਼ਨ ਵੀ ਕਈ ਵਾਰੀ ਉੱਥੇ ਦੇ ਚਾਹੁੰਦੇ ਆ। ਆਹ ਦੇਖੋ ਨਾ, ਉਹਨਾਂ ਨੇ ਆਪਣੇ ਇਮਰਾਨ ਖਾਨ ਸਾਹਿਬ ਨੇ ਮਦੀਨੇ ਨਾਲ ਤਸ਼ਬੀਹ ਦਿੱਤੀ ਕਰਤਾਰਪੁਰ ਸਾਹਿਬ ਨੂੰ, ਕਿੱਡੀ ਵੱਡੀ ਗੱਲ।
ਜੀ ਜੀ।
ਉਹਨੇ ਕਿਹਾ ਉਹ ਜਿੱਦਾਂ ਆਪਾਂ ਨੂੰ ਮਦੀਨਾ ਮੁਕੱਦਸ ਹੈ, ਇੱਦਾਂ ਸਿੱਖਾਂ ਨੂੰ ਕਰਤਾਰਪੁਰ, ਠੀਕ ਹੈ।
ਜੀ ਜੀ।
ਮੀਆਂ ਨਵਾਜ਼ ਸ਼ਰੀਫ ਸਾਹਿਬ ਦੇ ਘਰ ਗਏ ਸਾਡੇ prime minister Sahib, out of the ਵੇ ਜਾ ਕੇ, ਸਾਰੇ ਹੀ ਰੋਕ ਰਹੇ ਸੀ ਉਹਨਾਂ ਨੂੰ।
ਜੀ
ਕਿਉਂ ਗਏ?
ਜੀ।
ਪਿਆਰ ਕਰਨ ਗਏ ਸੀ ਵੀ ਆਪਾਂ ਲੜੀਏ ਨਾ, ਆਪਾਂ ਲੋਕਾਂ ਨੂੰ ਪਹਿਲਾਂ ਰੋਟੀ ਦੀ ਸਮੱਸਿਆ, ਗਰੀਬੀ ਦੀ ਸਮੱਸਿਆ ਹੱਲ ਕਰੀਏ, ਆਓ ਗਰੀਬੀ ਨਾਲ ਲੜੀਏ।
ਜੀ ਜੀ
ਫਿਰ ਓਥ ਸੈਰੇਮਨੀ ਹੋਈ ਪਹਿਲੀ ਵਾਰੀ, ਉੱਥੇ ਬੁਲਾਇਆ ਮੀਆਂ ਸਾਹਿਬ ਨੂੰ, ਨਵਾਜ਼ ਸ਼ਰੀਫ।
ਜੀ।
ਫਿਰ ਜਦੋਂ ਫਿਰ ਉੱਥੇ ਦਾ ਕੋਈ ਦੱਸਦੇ, ਮੈਨੂੰ ਤਾਂ ਬੜਾ ਪਤਾ ਨਹੀਂ, ਕਹਿੰਦੇ ਜਿੱਦਾਂ ਹੁਣ ਆਪਣੇ ਆ ਆਰਮੀ ਆ ਤਿੰਨੇ, ਚਾਹੇ ਉਹ ਨੇਵੀ ਆ, ਚਾਹੇ ਉਹ ਉੱਪਰਲੀ ਏਅਰ ਫੋਰਸ ਆ, ਚਾਹੇ ਜ਼ਮੀਨੀ ਆ, ਚਾਹੇ ਬੀ ਐਸ ਐਫ ਹੈ, ਜੋ ਪ੍ਰਧਾਨ ਮੰਤਰੀ ਸਾਹਿਬ ਨੇ ਕਹਿ ਤਾ ਉਹ ਫੌਜਾਂ ਤਿਆਰ ਬਰ ਤਿਆਰ, ਲੋਕ ਵੀ ਤਿਆਰ ਬਰ ਤਿਆਰ।
ਜੀ, ਏਅਰ ਫੋਰਸ, ਜੀ ਜੀ, ਜੀ।
ਉਹ ਉੱਥੇ ਕੰਮ ਹੋਰ ਹੈ, ਉਹ ਫੌਜੀਆਂ ਦਾ ਕੰਮ ਹੀ ਨਹੀਂ ਇਹ। ਉਹ ਫੌਜੀ ਦੱਸਦੇ ਕਿ ਕਾਰੋਬਾਰੀ ਜਿਹਾ, ਉਹ ਪੋਲੀਟੀਸ਼ਨਾਂ ਨੂੰ ਵੀ ਯਾਨੀ ਡਿੱਚ ਜਾਣਦੇ।
ਜੀ
ਜੇ ਚਾਹੁੰਦਾ ਵੀ ਹੈ ਕੋਈ ਪ੍ਰਧਾਨ ਮੰਤਰੀ ਤਾਂ ਉਹਨੂੰ ਵੀ ਉਹ ਦਬਾ ਲੈਂਦੇ।
ਜੀ। Diljit Dosanjh ਦੀ ਨਾ ਲਗਾਤਾਰ ਇਹ ਦੂਸਰੀ ਫਿਲਮ ਹੈ ਜਿਸ ਦਾ ਵਿਰੋਧ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਜਸਵੰਤ ਸਿੰਘ ਖਾਲੜਾ ਹੈ, ਜਿਨ੍ਹਾਂ ਨੇ ਉਦੋਂ ਤੁਸੀਂ ਵੀ ਦੇਖਿਆ ਤੇ Punjab ਦੇ ਜੋ ਹਾਲਾਤ, ਉਸ ਫਿਲਮ ਨੂੰ ਵੀ ਰੋਕ ਦਿੱਤਾ ਗਿਆ। ਤੁਸੀਂ ਇਹ ਦੋਨਾਂ ਫਿਲਮਾਂ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਖਾਲੜਾ ਸਾਹਿਬ ਦੇ ਬਾਰੇ ਮੈਂ ਜਾਣਦਾ ਚੰਗੀ ਤਰ੍ਹਾਂ, ਉਹਨਾਂ ਨਾਲ ਜੋ ਜ਼ੁਲਮ ਹੋਇਆ, ਉਹ ਫਿਲਮ ਆਉਣੀ ਚਾਹੀਦੀ ਸੀ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਸੀ ਅਸੀਂ ਲੋਕ ਆਪਣੀ ਪ੍ਰੇਜ਼ ਕਿੰਨੀ ਕਰਦੇ ਹਾਂ।
ਜੀ ਜੀ।
ਵੈਸੇ ਆਪਾਂ ਕਿੰਨੇ Punjabi ਹਾਂ ਤੇ ਸ਼ਾਨ ਵੱਖਰੀ, ਜਾਂ ਪੰਜਾਬੀਆਂ 'ਚ ਯੂਨੀ ਯੂਨਿਟੀ ਬੜੀ ਹੈ।
ਜੀ
ਉਦੋਂ ਫਿਰ ਦੇਖਦੇ ਨਾ ਆਪਣੇ ਆਪਣਿਆਂ ਨੂੰ ਕਿੱਦਾਂ ਮਾਰਦੇ ਆ।
ਜੀ।
ਬਾਹਰ ਵੀ ਉਸੇ ਗੋਤ ਦਾ ਤੇ ਅੰਦਰ ਵੀ ਉਸੇ ਗੋਤ ਦਾ ਬੰਦਾ, ਠੀਕ ਹੈ।
ਜੀ। ਜੀ
ਫਿਰ ਫਿਰ ਉਦੋਂ ਕਿੱਥੇ ਜਾਂਦੀ ਪੰਜਾਬੀਅਤ? ਕਿਉਂ ਤੇ ਇੰਨਾ ਜ਼ੁਲਮ ਕੀਤਾ?
ਜੀ
ਇੰਨਾ ਤਾਂ ਔਰੰਗਜ਼ੇਬ ਨੇ ਵੀ ਨਹੀਂ ਜ਼ੁਲਮ ਕੀਤਾ। ਉਹ ਆਉਣਾ ਚਾਹੀਦਾ ਸੀ ਸੱਚ ਸਾਹਮਣੇ।
ਜੀ
ਫਿਰ ਕਹਿੰਦੇ ਜੀ ਸਟੇਟ ਕਰਵਾਉਂਦੀ, ਫਲਾਨਾ ਕਰਵਾਉਂਦੀ, ਤੁਸੀਂ ਨੌਕਰੀਆਂ ਛੱਡ ਦਿਓ।
ਜੀ ਜੀ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ।
ਹਾਂ, ਇੰਨਾ ਜ਼ੁਲਮ ਥੋੜ੍ਹੀ ਯਾਰ ਕਰਨਾ ਚਾਹੀਦਾ, ਇੰਨਾ ਤਾਂ ਕਿਸੇ ਨੇ ਵੀ ਨਹੀਂ ਕੀਤਾ।
ਜੀ। ਜਦੋਂ ਇਹ ਵਿਵਾਦ ਸ਼ੁਰੂ ਹੋਇਆ ਨੇ, ਇਹ ਜੰਗ ਦਾ ਸਮਾਂ ਚੱਲ ਰਿਹਾ ਸੀ, ਉਦੋਂ ਇੱਕ ਉੱਥੋਂ ਦੇ ਕਮੇਡੀਅਨ, ਕਿਉਂਕਿ ਕਲਾਕਾਰ ਮੈਂ ਨਹੀਂ ਕਹਿਣਾ, ਹੁਣੇ ਤੁਸੀਂ ਗੱਲ ਕਰ ਰਹੇ ਸੀ ਕਲਾਕਾਰ ਦੀ ਪਰਿਭਾਸ਼ਾ ਕੀ ਹੁੰਦੀ, ਕਮੇਡੀਅਨ ਇਫਤਖਾਰ ਠਾਕੁਰ ਨੇ ਪਹਿਲਾਂ ਇਹ ਸਭ ਤੋਂ ਪਹਿਲਾਂ ਹਿੰਦੁਸਤਾਨ ਦੇ ਖਿਲਾਫ ਬੋਲਿਆ, ਕਲਾਕਾਰਾਂ ਖਿਲਾਫ ਬੋਲਿਆ।
ਹੂੰ ਹੂੰ
ਉਸ ਤੋਂ ਬਾਅਦ ਇਹ ਵਿਵਾਦ ਵੱਧਦਾ ਵੱਧਦਾ ਸ਼ੁਰੂ ਹੋ ਗਿਆ। ਹੁਣ ਹਾਨੀਆ ਆਮਿਰ ਦੀ ਵੀ ਫਿਲਮ ਆ ਰਹੀ ਹੈ, ਉਸ ਨੂੰ ਲੈ ਕੇ ਵੀ ਤੁਸੀਂ ਕੀ ਕਹਿੰਦੇ ਹੋ?
ਹੂੰ
ਕਿਉਂਕਿ ਤੁਸੀਂ ਤਾਂ ਕਾਫੀ ਉਹਨਾਂ ਨਾਲ ਵਿਚਰੇ ਹੋ।
ਮੈਂ ਇਹੀ ਕਹਿਣਾ ਚਾਹੁੰਦਾ ਕਿ ਬੋਲਣ ਨਾਲੋਂ ਚੁੱਪ ਚੰਗੇਰੀ, ਬੋਲਣ ਨਾਲੋਂ ਚੁੱਪ ਚੰਗੇਰੀ, ਚੁੱਪ 'ਚ ਹੈ ਸੌ ਪਰਦਾ। ਜੇ ਮਨਸੂਰਾ ਚੁੱਪ ਕਰ ਰਹਿੰਦਾ, ਸੂਲੀ ਕਾਸ ਨੂੰ ਚੜ੍ਹਦਾ। ਆਪਣਾ ਵੀ ਨੁਕਸਾਨ ਕਰਾਇਆ, ਹੋਰ ਕਲਾਕਾਰਾਂ ਦਾ ਵੀ ਨੁਕਸਾਨ ਕੀਤਾ।
ਜੀ।
ਇੱਕ ਆਰਟਿਸਟ ਦੇ ਮੂੰਹੋਂ ਇੰਨਾ ਪਿਆਰਾ ਪਿਆਰ ਕਰਨ ਲਈ ਪੈਦਾ ਹੋਇਆ ਆਰਟਿਸਟ ਜਿਹੜਾ ਹੋਵੇ, ਜੇ ਆਰਟਿਸਟ ਹੋਵੇ ਫੇਰ ਹੀ ਹੈ ਨਾ।
ਜੀ।
ਤੇ ਕਦੀ ਦੇਖਿਆ ਗੁਲਾਮ ਅਲੀ ਸਾਹਿਬ ਨੂੰ ਬੋਲਦੇ?
ਜੀ।
ਲਤਾ ਜੀ ਕਿੰਨਾ ਪਿਆਰਾ ਬੋਲਦੇ, ਜਗਜੀਤ ਸਾਹਿਬ ਉੱਧਰ ਜਾਂਦੇ ਸੀ।
ਜੀ।
ਲਤਾ ਜੀ ਨੇ ਕਿਹਾ ਭਗਵਾਨ ਬੋਲਤਾ ਹੈ ਮਹਿਦੀ ਹਸਨ ਸਾਹਿਬ ਕੇ ਗਲੇ ਮੇਂ।
ਜੀ ਜੀ।
ਕਿੱਥੇ ਚਲੇ ਗਏ ਲੋਕ ਮੁਹੱਬਤਾਂ ਦੇ ਮੰਨਣ ਵਾਲੇ ਮੁਹੱਬਤੀ ਲੋਕ? ਹੁਣ ਤਾਂ ਨਫ਼ਰਤਾਂ ਐਵੇਂ ਫੈਲਾਈ ਜਾਂਦੇ, ਬਸ ਕਰੀ ਜਾਂਦੇ ਕੰਮ। ਮੇਰੇ ਹਿਸਾਬ ਨਾਲ ਜੋ ਹੋ ਰਿਹਾ ਠੀਕ ਨਹੀਂ ਹੋ ਰਿਹਾ।
ਇਸ ਦੇ ਨਾਲ ਹੀ ਗੱਲ ਕਰਦੇ ਹਾਂ ਅਸੀਂ ਹਿੰਦੁਸਤਾਨ ਦੀ ਫਿਲਮ ਇੰਡਸਟਰੀ ਦੀ, ਬਾਲੀਵੁੱਡ ਦੀ ਗੱਲ ਕਰਦੇ। ਇੱਥੋਂ ਦੀਆਂ ਵੀ ਕੁਝ ਸੰਸਥਾਵਾਂ ਨੇ ਇਹ ਕਿਹਾ ਗਿਆ ਕਿ ਦਲਜੀਤ ਨੂੰ ਅੱਗੇ ਤੋਂ ਲੈਣਾ ਨਹੀਂ, ਦਲਜੀਤ ਦੀ ਕੋਈ ਵੀ ਫਿਲਮ ਜਿਹੜੀ ਆ ਰਹੀ ਉਹਨੂੰ ਕਾਸਟਿੰਗ ਚੋਂ ਕੱਢ ਦਿੱਤੋ। ਜਦ ਕਿ ਜੇ ਅਸੀਂ ਗੱਲ ਕਰੀਏ, ਜੇ ਕੋਈ ਹਾਨੀ ਆਮਿਰ ਦੀ ਗੱਲ ਕਰੀਏ, ਉਸ ਨੂੰ ਕਾਸਟ ਤਾਂ ਕਿਸੇ ਨਿਰਦੇਸ਼ਕ ਨੇ ਕੀਤਾ, ਨਿਰਦੇਸ਼ਕ ਦਾ ਤਾਂ ਵਿਰੋਧ ਹੋ ਨਹੀਂ ਰਿਹਾ, ਦਲਜੀਤ ਦਾ ਜ਼ਿਆਦਾ ਵਿਰੋਧ ਕੀਤਾ ਜਾ ਰਿਹਾ। ਕੀ ਕਾਰਨ ਸਮਝਦੇ ਹੋ?
ਪਤਾ ਨਹੀਂ, ਉਹ ਨਾ ਉਹਦਾ ਨਾਂ ਹੀ ਇੰਨਾ ਹੋ ਗਿਆ, ਲੈਵਲ ਹੀ ਉਹਦਾ ਇਹ ਹੋ ਗਿਆ, ਜੈਲਸੀ ਚ ਕਰਨ ਡਿਆ ਉਹ। ਇਹਨਾਂ ਨੂੰ ਇਹ ਨਹੀਂ ਪਤਾ ਉਹ ਫਿਲਮ 'ਚ ਕੰਮ ਕਰੇ ਨਾ ਕਰੇ ਉਹਦਾ ਕੋਈ ਨੁਕਸਾਨ ਨਹੀਂ ਹੋਣਾ, ਹੋਣਾ ਫਿਲਮ ਦਾ ਹੀ ਨੁਕਸਾਨ ਹੈ, ਉਹਦਾ ਕੀ ਨੁਕਸਾਨ ਹੈ?
ਜੀ ਜੀ। ਜੀ।
ਉਹ ਕੋਈ ਐਕਟਰ ਥੋੜ੍ਹੀ ਸੀ, ਸਿੰਗਿੰਗ ਕਰਕੇ ਪਪੂਲਰ ਹੋਇਆ।
ਜੀ ਜੀ। ਫਿਲਮ ਦੀ ਤਾਂ ਗੱਲ ਕਰੀਏ, ਓਵਰਸੀਜ਼ ਤਾਂ ਬਹੁਤ ਕਹਿੰਦੇ ਰਿਕਾਰਡ ਵੀ ਤੋੜ ਰਹੀ ਹੈ। ਕਬ
ਤੋੜਨਾ ਹੀ ਹੈ, ਤੋੜਨਾ ਹੀ ਹੈ ਰਿਕਾਰਡ। ਜਦੋਂ ਸੱਚ ਨੂੰ ਦਬਾਓਗੇ ਉਹ ਹੋਰ
ਜੀ
ਹੋਰ ਜਿੰਨ ਜੇ ਕਿਸੇ ਚੀਜ਼ ਨੂੰ ਦਬਾਉਂਦੇ ਆ ਨਾ, ਉਹ ਉਨੀ ਫੋਰਸ ਨਾਲ ਬਾਹਰ ਆਉਂਦੀ।
ਜੀ ਅੱਛਾ, ਇੱਕ ਜਾਂਦੇ ਜਾਂਦੇ ਨਾ ਮੈਂ ਇਕੱਲੇ ਹਿੰਦੁਸਤਾਨ ਨਹੀਂ, ਕਲਾਕਾਰ ਜਿਹੜੀ ਪੂਰੀ ਹੈਗੇ ਆ ਉਹਨਾਂ ਨੂੰ ਪਲੱਸ ਹਿੰਦੁਸਤਾਨ ਤੇ ਪਾਕਿਸਤਾਨ ਦੇ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੈਂ ਤਾਂ ਦੱਸਿਆ ਲੋਕਾਂ ਨੂੰ ਮੈਸੇਜ ਦੇਣ ਦੀ ਲੋੜ ਨਹੀਂ, ਲੋਕਾਂ ਨੂੰ ਮੈਸੇਜ ਰੱਬ ਵੱਲੋਂ ਹੀ ਹੈ। ਉਹ ਨਹੀਂ ਚਾਹੁੰਦੇ, ਉਹ ਜੰਗ ਤੋਂ ਡਰਦੇ ਆ।
ਜੀ।
ਲੋਕੀ ਜੇ ਬੋਲਦੇ ਵੀ ਆ ਕੋਈ ਮਜਬੂਰੀ 'ਚ ਬੋਲਦੇ ਆ, ਵਰਨਾ ਕੋਈ ਜੰਗ ਨਹੀਂ ਚਾਹੁੰਦਾ।
ਜੀ
ਫਿਰ ਵੀ ਜੇ ਤੁਸੀਂ ਚਾਹੁੰਦੇ ਤਾਂ ਹੱਥ ਜੋੜ ਕੇ ਇਹੀ ਬੇਨਤੀ ਹੈ ਦੋਨੇ ਪਾਸੇ ਦੇ ਲੋਕਾਂ ਨੂੰ ਕਿ ਲੋਕੋ ਆਪਣੀ ਜਦੋਂ ਦੁਆ ਕਰਦੇ ਆ ਉਹ ਦੁਆ ਕਰ ਪੜ੍ਹਦੇ ਆ, ਆਪਾਂ ਅਰਦਾਸ ਕਰਦੇ ਆ, ਕੋਈ ਪ੍ਰੇ ਕਰਦਾ, ਜਦੋਂ ਆਪੋ ਆਪਣੇ ਰੱਬ ਨੂੰ ਧਿਆਓ, ਇਹ ਵੀ ਅਰਦਾਸ ਵਿੱਚ ਸ਼ਾਮਲ ਕਰ ਲਓ ਕਿ ਐ ਮੇਰੇ ਪਰਵਰਦਿਗਾਰ, ਐ ਦੋਵਾਂ ਜਹਾਨਾਂ ਦੇ ਵਾਲੀ, ਤੇਰੀ ਕਬਜ਼ਾ ਏ ਕੁਦਰਤ 'ਚ ਸਾਡੀ ਜਾਨ ਆ, ਸਾਨੂੰ ਆਸਾਨੀਆਂ ਦੇ, ਸਾਨੂੰ ਆਸਾਨੀਆਂ ਵੰਡਣ ਦੀ ਸ਼ਕਤੀ ਦੇ, ਸਾਨੂੰ ਜੀਓ ਔਰ ਜੀਣ ਦਿਓ ਦਾ ਨਾਰਾ ਬੁਲੰਦ ਕਰਨ ਦਿਓ, ਨਫ਼ਰਤਾਂ ਦੇ ਨਾਅਰੇ ਨਾ ਸਾਨੂੰ ਸਿਖਾ।
ਜੀ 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 ਜੀ
ਐ ਮੇਰੇ ਰੱਬਾ, ਤੂੰ ਤਾਂ ਕਰ ਹੀ ਸਕਦਾ, ਬੰਦਿਆਂ ਨੂੰ ਸਮੱਤ ਬਖਸ਼। ਬਸ ਲੋਕਾਂ ਨੂੰ ਵੀ ਮੈਂ ਕਹੂੰਗਾ, ਜੇ ਤੁਸੀਂ ਵਾਕਿਆ ਹੀ ਆਪਣੇ ਰੂਹਾਨੀ ਰਹਿਬਰਾਂ ਨੂੰ ਮੰਨਦੇ ਆ ਤਾਂ ਫਿਰ ਤੁਹਾਨੂੰ ਕੋਈ ਨਾ ਕੋਈ ਦੁਸ਼ਮਣ ਨਾ ਬੇਗਾਨਾ ਕੋਈ ਨਜ਼ਰ ਨਹੀਂ ਆਏਗਾ। ਸਿੱਖ ਧਰਮ ਵਿੱਚ ਇੱਕ ਬੜੀ ਵੱਡੀ ਹਸਤੀ ਹੋਈ ਆ, ਜੰਗ ਲੱਗਾ ਹੋਇਆ ਦਸਮ ਪਿਤਾ, ਤੁਹਾਨੂੰ ਪਤਾ ਹੀ ਹੈ ਕਿੰਨੀਆਂ ਕੁਰਬਾਨੀਆਂ ਆ ਜੰਗ 'ਚ, ਤਾਂ ਤੁਹਾਨੂੰ ਪਤਾ ਹੀ ਕੀ ਮਾਹੌਲ ਹੁੰਦਾ।
ਜੀ ਜੀ।
ਉਹ 'ਚ ਭਾਈ ਕਨ੍ਹਈਆ ਸਾਹਿਬ ਨੂੰ ਜਾਣਦੇ ਹੀ ਆ ਸਾਰੇ।
ਜੀ।
ਜੰਗ ਲੱਗਾ ਤੇ ਉਹਨਾਂ ਦੀ ਸ਼ਿਕਾਇਤ ਪਤਾ ਕੀ ਹੋਈ ਕਿ ਗੁਰੂ ਜੀ, ਗੁਰੂ ਸਾਹਿਬਾਨ, ਸੱਚੇ ਪਾਤਸ਼ਾਹ, ਇਹ ਤਾਂ ਦੁਸ਼ਮਣਾਂ ਨੂੰ ਪਾਣੀ ਵੀ ਪਿਲਾਉਂਦਾ ਤੇ ਮਰਹਮਾਂ ਵੀ ਲਾਉਂਦਾ। ਜਾਂ ਖਰੇ ਪਹਿਲਾਂ ਪਾਣੀ ਪਿਲਾਉਂਦੇ ਸੀ ਉਹ ਮਸਕ ਮਸ਼ਕ ਨਾਲ।
ਜੀ। ਜੀ।
ਤੇ ਜਦੋਂ ਪੇਸ਼ੀ ਹੋਈ ਸਾਹਿਬੇ ਕਮਾਲ ਕੋਲ, ਚੋਜੀ ਪ੍ਰੀਤਮ ਕੋਲ, ਬਾਜਾਂ ਵਾਲੇ ਬਾਪੂ ਕੋਲ, ਕਹਿਣ ਲੱਗੇ, ਠੀਕ ਕਹਿ ਰਹੇ।
ਜੀ।
ਕਹਿੰਦੇ, ਸੱਚੇ ਪਾਤਸ਼ਾਹ, ਮੈਨੂੰ ਤੁਸੀਂ ਨਜ਼ਰ ਹੀ ਨਹੀਂ ਉਹ ਦਿੱਤੀ, ਜਾਂ ਤਾਂ ਨਜ਼ਰ ਉਹ ਦੇ ਦਿਓ ਮੈਨੂੰ ਦੁਸ਼ਮਣ ਨਜ਼ਰ ਆਵੇ, ਦੋਸਤ ਅਲੱਗ ਦਿਸਣ, ਮੈਨੂੰ ਕੋਈ ਬੇਗਾਨਾ ਲੱਗਦਾ, ਤੇਰਾ ਹੀ ਰੂਪ ਨਜ਼ਰ ਆਉਂਦਾ ਹੈ।
ਜੀ।
ਸੱਚੇ ਪਾਤਸ਼ਾਹ ਨੇ ਖੁਸ਼ ਹੋ ਕੇ ਕਿਹਾ, ਅੱਛਾ, ਪਾਣੀ ਵੀ ਪਿਲਾਇਆ ਕਰ, ਜਾਂ ਮਲਮਾ ਵੀ ਲਾਇਆ ਕਰ। ਉਹ ਯਾਰ, ਅਸੀਂ ਉਹਨਾਂ ਨੂੰ ਮੰਨਣ ਵਾਲੇ ਬੰਦੇ, ਕਿੱਥੋਂ ਇੰਨੀਆਂ ਨਫ਼ਰਤਾਂ ਲੈ ਲਈਆਂ, ਕਿੱਥੋਂ ਇੰਨੀਆਂ ਨਫ਼ਰਤਾਂ ਪਾ ਲਈਆਂ?
ਜੀ। ਜੀ। ਜੀ।
ਛੋਟੀ ਜਿਹੀ ਜ਼ਿੰਦਗੀ ਆ, ਪਿਆਰ ਕਰੋ, ਜੀਓ ਔਰ ਜੀਣੇ ਦਿਓ।
ਬਹੁਤ ਮਿਹਰਬਾਨੀ।
Thank you Rangpuri Sahib.
Thank you ਜੀ। ਸੋ ਤੁਸੀਂ ਦੇਖਿਆ ਕਿ ਹੰਸਰਾਜ ਹੰਸ ਜੀ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਅਸੀਂ ਵੀ ਵਾਇਸ ਆਫ Punjab ਦੀ ਪੂਰੀ ਟੀਮ ਵੱਲੋਂ ਇਹੀ ਕਹਾਂਗੇ, ਜੋ ਉਹਨਾਂ ਨੇ ਮੈਸੇਜ ਦੇ ਦਿੱਤਾ ਹੈ ਉਸ ਤੇ ਜ਼ਰੂਰ ਅਮਲ ਕਰੋ, ਤਦ ਹੀ ਦੋਨਾਂ ਦੇਸ਼ਾਂ ਦੇ ਵਿੱਚ ਸ਼ਾਂਤੀ ਬਹਾਲ ਹੋ ਸਕਦੀ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।